ਮੰਮਾ ਜੀ, ਪਾਪਾ ਨੇ ਕਦੋਂ ਆਣਾ?
ਪਾਪਾ ਆਉਂਦੇ ਹੋਣੇ ਆ ਪੁੱਤ, ਕੀ ਹੋਇਆ?
ਅੱਜ ਮੇਰਾ ਬਰਥਡੇ ਆ।
ਹਾਂ, ਤੇਰਾ ਬਰਥਡੇ, ਤੈਨੂੰ ਪਤਾ ਇੰਨਾ ਮੀਂਹ ਪੈ ਰਿਹਾ ਹੈ ਬਾਹਰ, ਪਾਪਾ ਮਾਰਕੀਟ ਗਏ ਹੋਏ ਆ।
ਫੇਰ ਕੀ ਹੋਇਆ, ਅੱਜ ਮੈਂ ਬਰਥਡੇ ਤਾਂ ਮਨਾਣਾ ਹੀ ਆ ਆਪਣਾ, ਮੈਂ ਇੰਨੇ ਦਿਨਾਂ ਦੇ ਪੈਸੇ ਜੋੜਦੀ ਹਾਂ।
ਅੱਛਾ, ਤੂੰ ਪੈਸੇ ਜੋੜਦੀ ਬਰਥਡੇ ਮਨਾਉਣ ਲਈ? ਲਿਆ ਤਾਂ ਆਪਣੀ ਗੁੱਲਕ ਚੱਕ ਕੇ ਦੇਖੀਏ ਕਿੰਨੇ ਕੁ ਪੈਸੇ ਆ।
ਮੰਮਾ, ਮੇਰੇ ਕੋਲ ਗੁੱਲਕ 'ਚ ਤਾਂ ਪੈਸੇ ਹੈਗੇ, ਮੈਂ ਤੁਹਾਤੋਂ ਵੀ ਲੈਣੇ, ਪਾਪਾ ਕੋਲ ਵੀ ਲੈਣੇ ਆ।
ਅੱਛਾ।
ਮੇਰੀਆਂ ਸਹੇਲੀਆਂ ਨੇ ਵੀ ਆਣਾ।
ਲੈ ਹੁਣ ਕਿਹੜੀਆਂ ਸਹੇਲੀਆਂ ਨੇ ਆਣਾ ਤੇਰੀਆਂ ਨੇ?
ਜਸ਼ਨ ਉਹਨਾਂ ਨੇ।
ਅੱਛਾ, ਚੱਲ ਆਉਂਦੇ ਤੇਰੇ ਪਾਪਾ, ਫਿਰ ਦੇਖਦੇ ਆ।
Hello, happy birthday Jyoti. Thank you.
ਲੈ ਤਾਂ ਜੱਸ਼ੂ ਆ ਵੀ ਗਈ ਆ। ਕਿਵੇਂ ਪੁੱਤ? ਸਤਿ ਸ਼੍ਰੀ ਅਕਾਲ। ਬੈਠੋ, ਬਹਿ ਜਾ।
ਭਿੱਜੇ ਨਹੀਂ ਮੀਂਹ 'ਚ ਤੂੰ?
ਮੇਰੇ ਪਾਪਾ ਛੱਡ ਕੇ ਗਏ ਮੈਨੂੰ।
ਅੱਛਾ।
ਬਾਕੀ ਨਹੀਂ ਆਈਆਂ?
ਨਹੀਂ, ਆਂਦੀਆਂ ਆ, ਹੁਣ ਮੈਂ ਸਾਰਿਆਂ ਨੂੰ ਕਿਹਾ ਆ।
ਆ ਜਾਣਾ ਪੁੱਤ, ਸਾਰਿਆਂ ਨੇ ਆ ਜਾਣਾ, ਮੀਂਹ ਪੈਂਦਾ ਕਰਕੇ ਰੁਕੀਆਂ ਹੋਣੀਆਂ। ਚੱਲ ਪੁੱਤ, ਦੇਖ ਲੈਨੇ ਆ ਹੋਰ ਹਨਾ। ਆ ਲੈ, ਆ ਗਈਆਂ ਤੇਰੀਆਂ ਸਹੇਲੀਆਂ ਹੋਰ, ਨਾਲ ਦਾਦੀ ਵੀ ਆ ਰਹੀ ਆ ਨਾਲ। ਚੱਲ ਕੋਈ ਗੱਲ ਨਹੀਂ, ਦੇਖ ਲੈਨੇ ਆ ਆਪਾਂ ਨਾ, ਜਾਂ ਤੇਰੇ ਪਾਪਾ ਨੇ ਵੀ ਆ ਜਾਣਾ ਵਾ।
ਆ ਜੋਤ ਦਾ ਹੈਪੀ ਬਰਥਡੇ ਆ। ਅੱਛਾ। ਹਾਂ। ਕਿੱਦਾਂ ਕੁਲਵੰਤ, ਤੈਨੂੰ ਵਧਾਈਆਂ ਜਨਮ ਦਿਨ ਦੀਆਂ ਕੁੜੀ ਦੇ।
ਤੁਹਾਨੂੰ ਵੀ ਬਹੁਤ ਬਹੁਤ ਭੈਣ ਜੀ।
ਜੋਤ, ਵਧਾਈਆਂ ਤੈਨੂੰ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ।
ਮੇਰੀਆਂ ਤਾਂ ਪੋਤੀਆਂ ਨੂੰ ਇੰਨਾ ਚਾਅ, ਸਵੇਰ ਦੀਆਂ ਕਹਿੰਦੀਆਂ ਜੋਤ ਦਾ ਜਨਮ ਦਿਨ, ਜਨਮ ਦਿਨ ਜਾਣਾ ਆ।
ਹੋਰ ਕਿਆ ਭੈਣ ਜੀ, ਇਹ ਤਾਂ ਇਹਨੂੰ ਵੀ 6 ਮਹੀਨੇ ਹੋ ਗਏ ਪੈਸੇ ਇਕੱਠੇ ਕਰਦਿਆਂ ਨੂੰ। ਅੱਜ ਕਹਿੰਦੀ ਤੁਹਾਡੇ ਤੋਂ ਵੀ ਖਰਚਾ ਕਰਾਉਣਾ ਵਾ।
ਹੁੰਦਾ ਤਾਂ ਹੈਗਾ ਹੀ ਆ।
ਉਹ ਪਾਪਾ ਨੂੰ ਦੇਖਦੀ ਆ, ਮੀਂਹ ਪੈਂਦਾ ਕਰਕੇ ਮਾਰਕੀਟ ਗਏ ਹੋਏ ਆ, ਉੱਥੇ ਫਸ ਗਏ ਹੋਣੇ ਮੀਂਹ ਵਿੱਚ।
ਦੇ ਕੁਲਵੰਤ, ਮੀਂਹ ਨੇ ਤਾਂ ਬਹੁਤ ਮੀਂਹ ਪੈਂਦਾ ਆ ਕਿਤੇ।
ਮੀਂਹ ਤਾਂ ਹੋਰ ਕਿਆ। ਇਸ ਵਾਰ ਤਾਂ ਬਹੁਤ ਹੀ ਜ਼ਿਆਦਾ।
ਸਵੇਰ ਦਾ ਇੰਨਾ ਮੀਂਹ ਪਿਆ, ਹੁਣ ਮਾੜਾ ਜਿਹਾ ਹਟਿਆ ਸੀਗਾ ਤਾਂ ਮੈਂ ਕਿਹਾ ਚੱਲ ਚੱਲਦੀ ਆ, ਤੁਹਾਨੂੰ ਨਾਲ ਲੈ ਚੱਲਦੀ ਆ। ਪਤਾ ਨਹੀਂ ਮੀਂਹ ਨੇ ਕੀ ਕਰਨਾ।
ਹੋਰ ਪਤਾ ਨਹੀਂ। ਇਹਨੇ ਤਾਂ ਗੁੱਲਕ 'ਚ ਵੀ ਪੈਸੇ ਜੋੜੇ ਹੋਏ ਆ।
ਅੱਛਾ, ਪੈਸੇ ਜੋੜੇ ਹੋ?
ਹੋਰ ਕਿਆ ਭੈਣ ਜੀ, 6 ਮਹੀਨੇ ਹੋ ਗਏ, ਕਹਿੰਦੀ ਪੈਸੇ ਜੋੜਦੀ ਪਈ ਆ ਮੈਂ।
ਜੋਤ, ਲਿਆ ਤਾਂ ਦੇਖੀਏ ਤੇਰੇ ਗੱਲੇ 'ਚ ਕਿੰਨੇ ਕੁ ਪੈਸੇ ਆ, ਦੇਖ ਲੈਂਦੇ ਕਿੰਨੇ ਕੁ ਜੋੜੇ ਹੋ ਆ।
ਇਹਨੂੰ ਤਾਂ ਭੈਣ ਜੀ ਚਾਅ ਵਾ, ਇਹ ਤਾਂ ਪੈਸੇ ਜੋੜਦੀ, ਇਹ ਤਾਂ ਮਾਮਾ ਆ ਗਿਆ, ਉਹ ਪੈਸੇ ਦੇ, ਉਹ ਵੀ ਵਿੱਚ ਹੀ ਰੱਖ ਲੈਂਦੀ ਆ, ਭੂਆ ਆ ਗਈ, ਉਹ ਵੀ ਪੈਸੇ ਵਿੱਚ ਹੀ, ਮਾਸੀ ਆ ਗਈ, ਉਹ ਵੀ ਵਿੱਚ ਹੀ, ਸਾਰੇ ਪੈਸੇ ਆਪਣੇ ਜੋੜ ਜੋੜ ਕੇ।
ਚੱਲ ਵਧੀਆ।
ਹੋਰ ਕਿਆ।
ਨਿਆਣੇ ਜੋੜ ਲੈਂਦਾ ਹੁਣ, ਚੱਲ ਹੁਣ ਉਹਨੂੰ ਇੰਨਾ ਚਾਅ ਆ ਜਨਮ ਦਿਨ।
ਹੋਰ ਕਿਆ, ਨਿਆਣੇ ਜਨਮ ਦਿਨ ਦਾ ਚਾਅ ਹੁੰਦਾ ਏ।
ਹਾਂ, ਚੱਲ ਵਧੀਆ।
ਆਂਟੀ ਜੀ, ਅਸੀਂ ਵੀ ਸਲਾਹ ਕੀਤੀ ਸੀਗੀ ਪੈਸੇ ਜੋੜਨ ਨੂੰ, ਮੇਰਾ ਵੀ ਅਗਲੇ ਹਫ਼ਤੇ ਬਰਥਡੇ ਆਣੇ ਵਾਲਾ ਹੈ।
ਅੱਛਾ।
ਸਲਾਹ ਨਾਲ ਹੀ ਚੱਲਦੇ ਆ।
ਸਲਾਹ ਨਾਲ ਹੀ ਚੱਲਦੀਆਂ, ਵਧੀਆ ਫੇਰ ਤਾਂ।
ਵਧੀਆ ਪੁੱਤ। ਲਿਆ ਪੁੱਤ ਗੁੱਲਕ।
ਹਲੋ।
ਠੀਕ ਹੈ।
ਆਹ ਦੇਖੋ।
ਲੈ ਤਾਂ।
ਪੈਸੇ।
ਪੈਸੇ ਜੋੜੇ ਹੋਏ ਨੇ।
ਆਹ ਦਿੱਤਾ।
10-10 ਰੁਪਈਏ ਵੀ ਜੋੜੇ।
ਭੂਆ ਇਹਦੀ ਫੜਾ ਕੇ ਗਈ ਸੀ, ਤਾਂ ਹੁਣ ਆਈ ਸੀ ਤੇ ਦੇ ਗਈ ਸੀ, ਦੇ ਕੇ ਜਾਂਦੀ।
ਲੈ ਤਾਂ ਜਿੱਦਾਂ ਜਿੱਦਾਂ ਫੜਾਈ ਗਏ, ਉਦਾਂ ਤਾਂ ਜੋੜੀ ਗਈ।
ਹੋਰ ਉੱਦਾਂ ਉੱਦਾਂ ਰੱਖਦੀ ਹੈ ਕੁੜੀ ਸਾਡੀ।
ਹਾਂ, ਚਲੋ ਵਧੀਆ।
ਪੈਸੇ।
ਆ ਜਿੱਦਾਂ ਕੋਈ ਦੁਕਾਨ ਚੋਂ ਮਾੜੇ ਮੋਟੇ 10-10, 20 ਰੁਪਏ ਬਚੇ ਹੋਣੇ, ਉਹ ਵੀ ਜੋੜ ਲੈ।
ਹਾਂ, ਕੋਈ ਲੈ ਕੇ ਜਾਂਦੀ।
ਜਾਣੀ ਇਹ ਆ ਵੀ ਏਦਾਂ ਖਰਚਦੀ ਨਹੀਂ ਹੈਗੀ, ਨਹੀਂ ਤਾਂ ਨਿਆਣੇ ਤਾਂ ਕਹਿੰਦੇ ਕੁਰਕੁਰੇ ਲੈ ਲਈਏ, ਉਹ ਲੈ ਲਈਏ।
ਨਹੀਂ, ਏਦਾਂ ਦੀ ਨਹੀਂ ਹੈਗੀ। ਖਾਂਦੇ ਵੀ ਹੈਗੇ ਆ, ਪਰ ਫੇਰ ਆਪਣੇ
ਇੰਨੇ ਹਿਸਾਬ ਨਾਲ ਦੇਣੇ ਚਾਹੀਦੇ ਬਾਹਰਲਿਆਂ ਨੂੰ।
ਤੇ ਸਿੱਕੇ ਵੀ ਰੱਖੇ ਹੋਏ। ਲੈ ਜਾ ਤੇ ਫੜ।
ਮੈਂ ਤਾਂ ਜੋਤ ਨੇ ਤਾਂ ਪੂਰੀ ਤਿਆਰੀ ਕੀਤੀ ਹੋਈ ਆ।
1800 ਰੁਪਏ ਜੋੜਿਆ ਹੋਇਆ। ਇਹ ਤਾਂ ਹਜੇ ਪਾਪਾ ਨੂੰ ਕਹਿੰਦੀ ਆ, ਕੇਕ ਕੂਕ ਦਾ ਸਾਰਾ ਘਰ ਦਾ ਖਰਚਾ ਤੁਸੀਂ ਕਰਨਾ। ਇਹ ਤਾਂ ਇਹਨਾਂ ਨੇ ਉੱਥੇ ਜਾ ਕੇ ਰੈਸਟੋਰੈਂਟ 'ਚ ਜਾ ਕੇ ਮਨਾਣਾ ਬਰਥਡੇ।
ਅੱਛਾ, ਸਹੇਲੀਆਂ ਨੂੰ ਉੱਥੇ ਪਾਰਟੀ ਦੇਣੀ ਐ ਇਹਨੇ। ਮੈਨੂੰ ਵੀ ਨਾਲ ਲੈ ਚੱਲੀਂ। ਅੱਛਾ, ਲੈ ਕਹਿੰਦੀ ਮੈਨੂੰ ਵੀ ਨਾਲ ਲੈ।
ਮੀਂਹ ਬਹੁਤ ਪੈਂਦਾ ਏ, ਕੀ ਕਰੀਏ ਹੁਣ, ਇਹ ਵੀ ਮੀਂਹ 'ਚ ਫਸੇ ਬੈਠੇ ਹੋਣੇ ਆ। ਮੈਂ ਤਾਂ ਸਵੇਰ ਦਾ ਹਟਿਆ ਹੀ ਨਹੀਂ ਹੈਗਾ।
ਵੀਰਾ ਤਾਂ ਆ ਗਿਆ।
ਆ ਗਏ।
ਪਾਪਾ, ਤੁਸੀਂ ਕੇਕ ਵੀ ਲੈ ਕੇ ਆਏ?
ਓਹੋ ਪੁੱਤ, ਕੇਕ ਕੀ ਲਿਆਉਣਾ?
ਕੀ ਹੋਇਆ?
ਸ਼ਹਿਰ ਦੇ ਵਿੱਚ ਬੁਰਾ ਹਾਲ, ਦੁਕਾਨਾਂ 'ਚ ਪਾਣੀ। ਪੁੱਤ, ਕੇਕ ਵਾਲੀਆਂ ਦੁਕਾਨਾਂ ਤਾਂ ਪਾਣੀ ਨੇ ਸਾਰਾ ਬੁਰਾ ਹਾਲ ਕੀਤਾ ਪਿਆ। ਕੱਪੜੇ ਵਾਲੀਆਂ ਦੁਕਾਨਾਂ ਦੇ ਵਿੱਚ, ਬਾਜ਼ਾਰ ਦੇ ਵਿੱਚ ਗੋਡੇ ਗੋਡੇ ਪਾਣੀ। ਕੇਕ ਵਾਲੀ ਦੁਕਾਨ ਤੇ ਜਦੋਂ ਲੰਘ ਕੇ ਗਏ ਆ, ਤੈਨੂੰ ਪੁੱਛਦਾ, ਇੰਨਾ ਇੰਨਾ ਪਾਣੀ ਸੀ, ਇੰਨਾ ਇੰਨਾ। ਹਾਰ ਕੇ ਉੱਥੋਂ ਪਿੱਛੇ ਨੂੰ ਮੁੜਿਆ।
ਪਿੱਛੇ ਨੂੰ।
ਉਹਨਾਂ ਦੀਆਂ ਵਿਚਾਰਿਆਂ ਦਾ ਸਾਰਾ ਕੁਝ ਖਰਾਬ ਹੋ ਗਿਆ।
ਕਿੰਨਾ ਨੁਕਸਾਨ ਉਹਨਾਂ ਦਾ ਹੋਇਆ ਹੋਊਗਾ।
ਪੈਂਦਾ ਪਿਆ ਏ।
ਬਹੁਤ ਆਹ ਦੇਖ ਤਾਂ ਪੁੱਤ, ਦੇਖ ਲੈ।
ਮੈਂ ਤਾਂ ਹੜ੍ਹਾਂ ਦਾ ਦੱਸਣ ਲੱਗੀ ਵਾਂ।
ਹੜ੍ਹਾਂ ਦੀ ਲਪੇਟ 'ਚ ਹੈ ਪੰਜਾਬ ਤੇ ਦੇਖ ਕੇ ਕਹਿਣ ਨੂੰ ਜੀ ਕਰਦਾ ਏ।
ਪਾਣੀ ਹੋਇਆ ਪਿਆ। ਲੈ ਤਾਂ ਉਹ ਦੇਖ ਤਾਂ ਕਿੱਦਾਂ ਮੋਟਰਸਾਈਕਲ ਕੱਢਣ ਲੱਗੀ ਉਹ।
ਅਸੀਂ ਗੱਲ ਕਰ ਰਹੇ ਹਾਂ
ਕੀ ਗਰੀਬ ਨੇ, ਉਹੀ ਕਮਾਉਣਾ ਤਾਂ ਉਹੀ ਖਾਣਾ। ਉਹ ਜਿਨ੍ਹਾਂ ਦਾ ਦਿਹਾੜੀਦਾਰ ਕੀ ਕਰ ਲਊਗਾ ਬੰਦਾ?
ਬਰਥਡੇ ਤਾਂ ਆਪਾਂ ਚੱਲ ਮਨਾਉਣਾ ਸੀ ਤੇਰਾ, ਕੀ ਕਰੀਏ ਭਾਬੀ, ਇੰਨਾ ਬੁਰਾ ਹਾਲ ਆ।
ਉਹ ਤਾਂ ਦੇਖਦੇ ਹੀ ਆ, ਦੇਖਦੇ ਹੀ ਆ ਰੋਜ਼ ਖਬਰਾਂ।
ਬਹੁਤ ਬੁਰਾ ਹਾਲ ਆ। ਇਹਦੇ ਸਮਾਂ ਤੇ ਬਾਪੂ ਨੇ ਇਹਨੂੰ ਭੇਜਿਆ ਨਾਲ ਵੀ ਤੁਹਾਡੀ ਗੁੱਡੀ ਦਾ ਜਨਮ ਦਿਨ ਆ, ਇਹਨੇ ਕਿਹਾ ਹੋਣਾ, ਕਿਹਾ ਸੀ ਤਾਂ, ਹੈ ਨਾ?
ਹਾਂ।
ਮੈਂ ਕਿਹਾ ਪੁੱਤ ਤੂੰ ਵੀ ਉੱਧਰ ਲੰਘ ਜਾ।
ਬਹਿ ਜਾ, ਇੱਧਰ ਨੂੰ ਹੋ ਜਾ, ਬੈਠ ਲੈਂਦੇ।
ਇਸ ਵੇਲੇ ਲੋਕਾਂ ਨੂੰ ਤਾਂ ਪੁੱਤ, ਇਸ ਵੇਲੇ ਰੋਟੀ ਦੇ ਲਾਲੇ ਪਏ ਪਏ ਆ।
ਹਾਂ, ਸਹੀ ਗੱਲ ਹੈ।
ਲੋਕ, ਕਾਰੋਬਾਰ ਲੋਕਾਂ ਦੇ ਤਬਾਹ ਹੋ ਗਏ। ਪੁੱਤ, ਇਦਾਂ ਦੇ ਟਾਈਮ ਤੇ ਆਪਾਂ ਖੁਸ਼ੀਆਂ ਮਨਾਉਂਦੇ ਥੋੜ੍ਹੀ ਚੰਗੇ ਲੱਗਦੇ ਆ।
ਹੁਣ ਇਹ ਤਾਂ ਬੱਚੇ ਆ, ਇਹਨਾਂ ਨੂੰ ਥੋੜੀ ਪਤਾ ਏਦਾਂ ਦੀ ਗੱਲ।
ਬੱਚੇ ਆਪਾਂ ਦੇਖੋ, ਤੁਹਾਡੇ ਤੋਂ ਵੀ ਛੋਟੇ ਛੋਟੇ ਬੱਚੇ, ਤੂੰ ਤਾਂ 12-14 ਸਾਲਾਂ ਦੀ ਹੋ ਗਈ। 12-12, 14-14 ਮਹੀਨਿਆਂ ਦੇ ਬੱਚੇ, ਮਾਵਾਂ ਕਿਤੇ ਆ, ਬੱਚੇ ਕਿਤੇ ਰੁਲਦੇ ਫਿਰਦੇ ਆ।
ਹੋਰ ਤਾਂ ਜਿੱਥੇ ਜਿੱਥੇ ਜਿਹਦਾ ਜਾ ਕੇ ਬਹਿ ਗਏ
ਨਾ ਲੋਕਾਂ ਦੇ।
ਜਦੋਂ ਪਾਣੀ ਨੱਠ ਭੱਜ ਤਾਂ ਪੈ ਗਈ ਉਹਨਾਂ ਨੂੰ ਆਪੋ ਆਪਣੀ।
ਸੁੱਤਿਆਂ ਪਿਆਂ ਦੇ ਪੁੱਤ ਪਾਣੀ ਆ ਗਿਆ ਲੋਕਾਂ ਦੇ ਘਰਾਂ ਦੇ ਵਿੱਚ। ਆਪਾਂ ਮਾੜਾ ਜਿਹਾ ਮੀਂਹ ਪੈਂਦਾ, ਆਪਾਂ ਬਾਹਰ ਨਹੀਂ ਨਿਕਲਦੇ। ਤੁਹਾਨੂੰ ਆਪਾਂ ਫੜ ਫੜ ਕੇ ਰੱਖੀਦਾ, ਨਹੀਂ ਬਾਹਰ ਪੁੱਤ ਮੀਂਹ 'ਚ ਨਹੀਂ ਜਾਣਾ, ਮੀਂਹ 'ਚ ਨਹੀਂ ਜਾਣਾ। ਬਹੁਤ ਬੁਰਾ ਹਾਲ ਆ।
ਚਲੋ ਅਸੀਂ ਤਾਂ ਫੇਰ ਵੀ ਅੰਦਰਾਂ 'ਚ ਬੈਠੇ ਆ, ਜਿਹੜੇ ਪਾਣੀਆਂ 'ਚ ਏਦਾਂ ਖੜੇ ਪਸ਼ੂ ਏਦਾਂ।
ਨਹੀਂ ਖੁਸ਼ੀਆਂ ਚੰਗੀਆਂ ਲੱਗਦੀਆਂ। ਖੁਸ਼ੀਆਂ ਤਾਂ ਹੀ ਆ ਜੇ ਆਸੇ ਪਾਸੇ ਖੁਸ਼ੀ ਦਾ ਮਾਹੌਲ ਹੋਵੇ। ਇਸ ਵੇਲੇ ਪੰਜਾਬ ਤਾਂ ਪਾਣੀ 'ਚ ਡੁੱਬਿਆ ਪਿਆ ਸਾਰਾ।
ਪਾਪਾ ਜੀ, ਮੈਨੂੰ ਕਿਹੜੀ ਖੁਸ਼ੀ ਆ? ਮੈਂ ਤਾਂ ਬਰਥਡੇ ਆਪਣਾ ਅਗਲੇ ਸਾਲ ਵੀ ਮਨਾ ਲੂੰਗੀ। ਜਿਹੜੇ ਮੇਰੇ ਭੈਣ ਭਰਾ ਹੜ੍ਹਾਂ ਦੇ ਵਿੱਚ ਫਸੇ ਹੋਏ ਆ ਨਾ, ਤੁਸੀਂ ਉਹਨਾਂ ਦੀ ਮਦਦ ਕਰ ਦਿਓ।
ਉਹ ਤਾਂ ਆਪਾਂ ਸਾਰਿਆਂ ਦੇ ਨਾਲ ਹੀ ਆ, ਹਨਾ?
ਹਾਂਜੀ।
ਹੋਰ ਬਹਿ ਜਾ ਪੁੱਤ। ਲੈ ਦੇਖ ਲੈ ਕੁੜੀ ਨੇ ਕਿੰਨੀ ਸਿਆਣੀ ਗੱਲ ਕੀਤੀ ਆ।
ਪੁੱਤ, ਸਾਰੇ ਬੱਚਿਆਂ ਦੀ ਜੇ ਇਦਾਂ ਦੀ ਸੋਚ ਹੋਵੇ ਤਾਂ ਆਪਾਂ ਖੁਸ਼ੀਆਂ ਤਾਂ ਹੀ ਮਨਾਉਂਦੇ ਚੰਗੇ ਲੱਗਦੇ ਆ। ਬਰਥਡੇ ਤਾਂ ਆਪਾਂ ਅਗਲੇ ਸਾਲ ਵੀ ਮਨਾ ਲੈਣਾ।
ਖੁਸ਼ੀਆਂ ਤਾਂ ਚਲੋ ਫੇਰ
ਵੀ ਨਾ ਗੱਲ ਸਹੀ ਆ, ਬਰਥਡੇ ਤਾਂ ਪੁੱਤ ਅਗਲੇ ਸਾਲ ਵੀ ਆਉਣਾ।
ਹਾਂਜੀ।
ਇਸ ਵੇਲੇ ਆਪਾਂ ਨੂੰ ਉਹਨਾਂ ਦੇ ਨਾਲ ਖੜਨ ਦੀ ਲੋੜ ਹੈ।
ਚਲੋ ਮਾੜਾ ਮੋਟਾ ਕਿਸੇ ਦਾ ਦਾਲ ਫੁਲਕਾ ਚੱਲ
ਹਾਂ, ਇਹ ਤਾਂ ਹੈ ਵੀ ਥੋੜੀ ਬਹੁਤੀ ਮਦਦ। ਚਲੋ, ਤੁਸੀਂ ਆ ਪੈਸੇ ਫਿਰ ਉਹਨਾਂ ਨੂੰ ਦੇ ਦਿਓ ਜਿਹੜੇ ਹਨਾ ਲੈ ਕੇ ਜਾਂਦੇ, ਰਸਦ ਲੈ ਕੇ ਜਾਂਦੇ, ਉਹਨਾਂ ਨੂੰ ਦੇ ਦਿਓ ਪੈਸੇ।
ਦੇ ਚਲ ਵਿੱਚ ਮਾੜਾ ਮੋਟਾ ਪੈ
ਹੋਰ ਕੀ, ਸਾਡੇ ਵੱਲੋਂ ਹੋ ਜਾਏਗਾ, ਯੋਗਦਾਨ ਹੋ ਜਾਏਗਾ।
ਚਲੋ, ਇਹਨਾਂ ਦੇ ਵੱਲੋਂ ਵੀ ਹੋ ਜਾਊਗਾ, ਹਨਾ?
ਹਾਂ, ਹੋਰ ਕੀ, ਨਿਆਣਿਆਂ ਵੱਲੋਂ।
ਠੀਕ ਹੈ, ਇਹ ਵੀ ਸਹੀ ਹੈ ਪੁੱਤ। ਮੈਂ ਇਹ ਸਾਰੇ ਜਿਹੜੇ ਪੈਸੇ ਆ, ਇਹ ਸਮਝ ਲੈ ਲੇਖੇ 'ਚ ਲੱਗਣੇ ਆ। ਇਹਦੇ ਨਾਲੋਂ ਵੱਧ ਹੋਰ ਕਿਤੇ ਆਪਾਂ ਵਰਤਣੇ ਆ।
ਗਰੀਬਾਂ ਦਾ ਕਿੰਨਾ ਔਖਾ ਹੈ, ਮੈਂ ਕਿਹਾ ਦਿਹਾੜੀਦਾਰਾਂ ਦਾ।
ਹੋਰ ਕਿਆ।
ਉਹੀ ਕਮਾਉਣਾ, ਉਹੀ ਸ਼ਾਮ ਨੂੰ ਲਿਆ ਕੇ ਖਾਣਾ। ਹੁਣ ਕੰਮ ਕਿੱਥੋਂ ਕਰਨੇ?
ਕੰਮ ਕਿੱਥੇ ਆ?
ਕੰਮ ਤਾਂ ਬੰਦ। ਆ ਲੈ ਪੁੱਤ, ਲੈ ਕੇ ਤਾਂ ਮੈਂ ਤੇਰੇ ਬਰਥਡੇ ਤੇ ਆਈ ਸੀਗੀ, ਤਾਂ ਕੋਈ ਨਹੀਂ।
ਜੋਤੀ, ਮੇਰੀ ਮੰਮਾ ਨੇ ਵੀ ਭੇਜਿਆ ਹੈ।
ਲੈ।
ਲੈ।
ਕਿੰਨੇ ਪੈਸੇ ਲੈ।
ਚਲ ਕੋਈ ਨਹੀਂ, ਕਿਸੇ ਗਰੀਬ
ਤੁਹਾਡੇ ਪੈਸੇ ਲੇਖੇ 'ਚ ਲੱਗਣੇ ਆ।
ਇਹ ਤਾਂ ਹੈ ਵੀ।
ਵਿਚਾਰੇ ਦੀ
ਪਾਪਾ ਜੀ, ਤੁਸੀਂ ਆਪ ਵੀ ਸਾਰੇ ਦੇ ਦਿਓ।
ਕਿਸੇ ਦੀ ਸਹਾਇਤਾ ਹੋ ਜਾਊ।
ਸਹਾਇਤਾ ਹੋ ਜਾਏਗੀ, ਹੋਰ ਕੀ।
ਸਾਲ ਵੀ ਮਨਾਇਆ ਜਾਣਾ।
ਹਾਂਜੀ।
ਮਹਾਰਾਜ ਤੰਦਰੁਸਤੀ ਰੱਖੇ, ਆਉਂਦੇ ਸਾਲ।
ਹਾਂ, ਇਹ ਤਾਂ ਹੈ।
ਅੰਕਲ ਜੀ, ਅਸੀਂ ਦੋਨਾਂ ਨੇ ਸਲਾਹ ਕੀਤੀ ਸੀ ਕਿ ਅਸੀਂ ਇਕੱਠੇ ਨੇ ਬਰਥਡੇ ਮਨਾਉਣਾ ਆ। ਮੈਂ ਵੀ ਆਪਣੇ ਪਾਪਾ ਨੂੰ ਕਹੂੰਗੀ ਕਿ ਤੁਹਾਨੂੰ ਪੈਸੇ ਫੜਾ ਜਾਣੇ ਆ, ਮੈਂ ਵੀ ਜਿਹੜੇ ਇਕੱਠੇ ਕੀਤੇ ਹੋਏ ਆ।
ਠੀਕ ਆ ਪੁੱਤ।
ਆਹੋ, ਚਲੋ।
ਠੀਕ ਆ ਪੁੱਤ।
ਸੋਚ ਤਾਂ ਬੱਚਿਆਂ ਦੀ।
ਦੇਖ ਲਓ ਨਿਆਣੇ।
ਦੇਖਦੇ ਪਏ ਆ ਕੀ ਹਾਲਾਤ ਹੋਏ ਹੋ ਆ।
ਨਹੀਂ, ਨਿਆਣੇ ਇਹਨਾਂ ਤੋਂ ਵੀ ਛੋਟੇ ਵਿਚਾਰੇ।
ਬੱਚੇ ਕਿੱਦਾਂ ਛੋਟੇ ਛੋਟੇ।
ਤੁਸੀਂ ਕਾਹਤੇ ਉੱਠਣ ਲੱਗੀਆਂ? ਤੁਹਾਨੂੰ ਕੇਕ ਨਹੀਂ ਮਿਲਿਆ?
ਦਾਦੀ ਜੀ, ਅਸੀਂ ਕੇਕ, ਅਸੀਂ ਨਹੀਂ ਆਪਣਾ ਬਰਥਡੇ ਮਨਾਉਣਾ।
ਜਿਹੜੇ ਅਸੀਂ ਪੈਸੇ ਆਪਣੇ ਜੋੜੇ, ਅਸੀਂ ਤੁਹਾਨੂੰ ਦੇ ਦਿੰਦੇ।
ਲੈ ਤਾਂ, ਲੈ ਤਾਂ ਕਿੰਨੀਆਂ ਸਿਆਣੀਆਂ ਨੇ।
ਲੈ ਕੁੜੀਆਂ ਦੇਖ, ਹੈਂ। ਇਹ ਵੀ ਕਹਿੰਦੀਆਂ ਬਰਥਡੇ ਨਹੀਂ ਮਨਾਉਣਾ।
ਚਲੋ ਕੋਈ ਨਹੀਂ ਪੁੱਤ, ਸਾਰਾ ਹੀ ਕੁਛ ਠੀਕ ਹੋ ਜਾਣਾ।
ਕੋਈ ਨਹੀਂ ਪੁੱਤ, ਆਪਾਂ ਦੇ ਦੇਣੇ ਬਹੁਤ।
ਮੀਂਹ ਹਟ ਜਾਣਾ, ਸਾਰਾ ਹੀ ਕੁਛ ਠੀਕ ਹੋ ਜਾਣਾ, ਠੀਕ ਆ? ਕੋਈ ਨਹੀਂ, ਆਉਂਦੇ ਸਾਲ ਨੂੰ ਤੁਹਾਡਾ ਬਰਥਡੇ ਮਨਾਵਾਂਗੇ, ਠੀਕ ਆ? ਰਾਜੀ ਰਹੋ।
ਪਾਪਾ ਜੀ, ਅਸੀਂ ਇਕੱਲਾ ਬਰਥਡੇ ਨਹੀਂ ਮਨਾਉਣਾ ਹੈਗਾ, ਅਸੀਂ ਸੱਚੇ ਪਾਤਸ਼ਾਹ ਮੂਹਰੇ ਇਹੀ ਅਰਦਾਸ ਕਰਨੀ ਕਿ ਇਸ ਮੁਸੀਬਤ ਨੂੰ ਛੇਤੀ ਛੇਤੀ ਦੂਰ ਕਰ ਦੇਣ।
ਸਹੀ ਹੈ।
ਚਲੋ, ਬਾਬਾ ਤੁਹਾਡੀ ਅਰਦਾਸ
ਆਸ ਪੂਰੀ ਕਰੇ।
ਬੱਚਿਆਂ ਦੀ ਛੇਤੀ ਸੁਣ ਲੈਣੀ ਪਰਮਾਤਮਾ।
ਚਲੋ, ਮੈਂ ਫਿਰ ਆ ਮੈਂ ਫਿਰ ਜਾਵਾਂ ਹਨਾ, ਹਾਂ, ਦੇਖ।
ਇਹ ਸੱਚੇ ਹੁੰਦੇ ਆ।
ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਰੱਖੀਂ।